ਆਹੋ।
ਇੱਥੇ ਪੋਲ ਗੱਡ ਲਾ, ਗੱਡ ਕੇ ਆ ਕੇਬਲ ਉੱਤੇ ਬੰਨ ਹਾਂਜੀ।
ਕਰਕੇ ਨਹੀਂ ਗਿਆ ਹੋਇਆ ਨਾ ਉਹ। ਉਹਨਾਂ ਦੇ ਐਸਡੀਐਮ ਸਾਹਿਬ ਨੂੰ ਕਹਿੰਦੇ ਆ।
ਕੇਬਲ ਨੂੰ ਸਿੱਧੀ ਇੱਥੇ ਪੋਲ ਕੱਟ ਲਵੇ, ਆ ਕੇਬਲ ਸਿੱਧੀ ਬੰਨ ਲਵੇ, ਥੱਲੇ ਦਾ ਸਿੱਟ ਵੀ ਨਹੀਂ ਸਕਦੇ, ਉਹ ਰੋਡ ਕ੍ਰਾਸਿੰਗ ਆ।
ਹਾਂ।
ਇਹ ਸਾਡਾ ਹੋਊਗਾ ਅੱਜ ਰਾਤ ਉਹਨੇ ਵਜਨ ਨਹੀਂ ਸਾਰਾ।
ਹਾਂ, ਇੱਕ ਮੇਰੇ ਐਡੋ ਵਾਲਾ ਨੇ ਥੋੜਾ ਗੋਲ।
ਹਾਂਜੀ, ਆ ਗਏ ਜੀ ਉੱਥੇ?
ਇਹ
ਹਾਂਜੀ ਹਾਂਜੀ।
ਇਹ ਕਨਾਲੀ ਧਨੌਰੀ ਦੀ ਉਹ
ਮੈਂ ਕਹਿੰਦਾ ਆਪਾਂ ਐਸ ਟੀ ਆਪਾਂ ਐਸ ਟੀ ਬਣਾ ਦਈਏ, ਪੋਲ ਪਾ ਦਈਏ ਦੋ ਤਿੰਨ, ਆਪਾਂ ਆਪਣੀ ਵੀ ਚੱਕ ਲਈਏ।
ਮੈਂ ਤੁਹਾਨੂੰ ਦੱਸਦਾ ਜੀ, ਕੇਬਲ ਪੇਟ ਕਰਕੇ ਆਰਸੀ ਦਾ ਰਸਤਾ ਬਣੇ ਨਹੀਂ, ਇਹਦਾ ਕੰਮ ਆ ਤੋਂ ਕੰਧ ਚਾਹੀਦੀ ਆ।
ਸਰ, ਅੱਜ ਬੂਰ ਮਾਜਰੇ ਆਏ ਆ, ਸਮੱਸਿਆ ਲੋਕਾਂ ਦੀ ਕਾਫੀ ਦੇਰ ਤੇ ਦਿੱਕਤ ਆ ਰਹੀ ਹੈ, ਕੀ ਪ੍ਰੋਸੀਜਰ ਚੱਲ ਰਿਹਾ ਜੀ?
ਅਸਲ ਜੀ ਇੱਥੇ ਬੇਸਿਕਲੀ ਤਾਂ ਸਿਵਲ ਦਾ ਕੰਮ ਹੋਣਾ ਦੀ ਲੋੜ ਹੈਗੀ ਹੈ। ਉਸ ਤੋਂ ਬਾਅਦ ਇੱਥੇ ਰਾਈਟ ਆਫ ਵੇ ਕੋਈ ਹੈ ਨਹੀਂਗਾ, ਜਾਣ ਨੂੰ ਰਸਤਾ ਨਹੀਂ ਹੈਗਾ ਕੋਈ ਪ੍ਰੋਪਰ। ਕੋਈ ਕ੍ਰੇਨ ਵੜੂਗੀ, ਕੁਛ ਵੀ ਵੜੂਗਾ, ਕਿਸੇ ਪਾਸੋਂ ਦੀ ਰਸਤਾ ਨਹੀਂ ਹੈਗਾ। ਫਿਰ ਵੀ ਅਸੀਂ ਗੱਲ ਕਰਕੇ ਸਿਵਲ ਦੇ ਨਾਲ ਇੱਥੇ ਇੱਕ ਵਾਰੀ ਕੋਈ ਟੈਂਪਰੇਰੀ ਕੋਈ ਮਿੱਟੀ ਮੁੱਟੀ ਪਵਾ ਕੇ ਕੋਸ਼ਿਸ਼ ਕਰਦੇ ਹਾਂ ਵੀ ਆਪਣਾ ਇੱਕ ਦੋ ਖੰਭੇ ਲੱਗ ਜਾਣ। ਸਾਡੀ ਇਹਨਾਂ ਚੋਂ ਇੱਕ ਕੇਬਲ ਹੈਗੀ ਹੈ ਸਿਰਫ, ਬਾਕੀ ਕੇਬਲਸ ਹੈਗੀਆਂ ਜਿਹੜੀਆਂ ਸੁਖਰਾਮਪੁਰ ਦਫ਼ਤਰ ਦੀਆਂ ਤੇ ਚਮਕੌਰ ਸਾਹਿਬ ਦਫ਼ਤਰ ਦੀਆਂ ਨੇ, ਇਹਨਾਂ ਨੂੰ ਸੈੱਟ ਕਰਾ ਦਿੰਦੇ ਹਾਂ ਜੀ।
ਹਾਂਜੀ, ਅੱਜ ਐਸਡੀਓ ਸਾਹਿਬ ਆਏ ਤੇ ਤੁਸੀਂ ਉਹਨਾਂ ਨੇ ਤਸੱਲੀ ਦਿੱਤੀ ਆ, ਤੇ ਕੀ ਕਿਹਾ ਉਹਨਾਂ ਨੇ?
ਉਹ ਇਹ ਨਾ ਅੱਜ ਗੱਲ ਹੋਈ ਹੈ, ਜਿਹੜਾ ਰਸਤਾ ਗ੍ਰਿਡ ਦਾ ਨਾ ਬੂਰ ਮਾਜਰੇ ਦਾ ਰਸਤਾ ਖਰਾਬ ਹੈ। ਰਸਤਾ ਨੂੰ ਮੰਨ ਲਓ ਸਾਲ ਹੀ ਹੋ ਗਿਆ, ਤਕਰੀਬਨ ਜੁਲਾਈ 'ਚ ਨਾ ਦੋ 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 ਹਜ਼ਾਰ ਤੇਈ 'ਚ ਇਹ ਰਸਤਾ ਪਾਣੀ ਆਉਣ ਕਰਕੇ ਟੁੱਟ ਗਿਆ ਤਾ, ਉਹ ਸਾਲ ਦਾ ਇੱਦਾਂ ਹੀ ਪਿਆ। ਫਿਰ ਇਹ ਪੰਦਰਾਂ ਤਰੀਕ ਨੂੰ ਇੱਕ ਖਬਰ ਲੱਗੀ ਸੀ ਸੋਸ਼ਲ ਮੀਡੀਆ 'ਤੇ, ਉਹਦੇ ਗੈਸਟ ਆਏ, ਅੱਜ ਐਸ ਡੀ ਓ ਸਾਹਿਬ ਆਏ ਸੀਗੇ। ਉਹ ਕਹਿੰਦੇ ਵੀ ਜਿਹੜਾ ਰਸਤਾ ਇਹ ਵੀ ਇਹ ਸਿਵਲ ਵਾਲਿਆਂ ਨੇ ਕਰਨਾ, ਕਹਿੰਦੇ ਖੰਭੇ ਖੜੇ ਅਸੀਂ ਕਰ ਦਾਂਗੇ। ਤੇ ਪੰਚਾਇਤ ਨਾਲ ਹੀ ਪਹਿਲਾਂ ਇੱਕ ਦੋ ਵਾਰ ਮੇਰੀ ਗੱਲ ਹੋਈ ਆ, ਉਹ ਕਹਿੰਦੇ ਜਿਹੜਾ ਮਿੱਟੀ ਗਏ ਨਹੀਂ ਸੀ, ਮੈਂ ਸੋਚਿਆ ਸੀ ਵੀ ਚਲੋ ਮਿੱਟੀ ਜਿਹੜੀ ਹੈ ਉਹ ਪੰਚਾਇਤਾਂ ਇੱਕ ਦੋ ਚਲੋ ਰਲ ਕੇ ਪਾ ਸਕਦੇ ਸੀ ਵੀ ਰਸਤਾ ਬਣ ਜਾਂਦਾ, ਉੱਤੋਂ ਪੱਕਾ ਬਾਅਦ 'ਚ ਹੁੰਦਾ ਰਹਿੰਦਾ। ਹੁਣ ਮੇਰੀ ਅੱਜ ਸੌਰੀ ਉਹਦੇ ਨਾਲ ਐਮ ਐਲ ਏ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਵੀ ਜੋ ਕੰਮ ਹੈ ਅਸੀਂ ਕਰਵਾ ਦਾਂਗੇ ਸਾਰਾ, ਠੀਕ ਹੈ, ਸਾਰਾ ਕੰਮ ਹੋ ਜਾਊਗਾ। ਤੇ ਐਸ ਡੀ ਓ ਸਾਹਿਬ ਨੇ ਵੀ ਮੰਨ ਲਓ ਵਿਸ਼ਵਾਸ ਦਿੱਤਾ, ਕਹਿੰਦੇ ਵੀ ਦਸ ਦਿਨ 'ਚ ਅਸੀਂ ਸਾਰਾ ਕੁਝ ਕਲੀਅਰ ਕਰ ਦੂੰਗੇ ਵੀ, ਪਰ ਸਾਡਾ ਕੰਮ ਲਾਈਨ ਦਾ, ਲਾਈਨ ਖੜੀ ਖੰਭੇ ਖੜੇ ਕਰੂੰਗੇ, ਲਾਈਨ ਪੈ ਜਾਊਗੀ, ਲਾਈਨ ਪੈ ਜਾਊਗੀ, ਖੰਭੇ ਖੜੇ ਕਰਨੇ ਆ। ਤੇ ਇਹ ਕਹਿੰਦੇ ਅਸੀਂ ਕਰ ਦਾਂਗੇ। ਬਾਕੀ ਜਿਹੜਾ ਰਸਤਾ ਉਹਦੀ ਇੱਕ ਰਿਕੁਐਸਟ ਹੈ ਐਮ ਐਲ ਏ ਸਾਹਿਬ ਨੂੰ ਵੀ ਉਹ ਸਿਵਲ ਵਾਲੇ ਡਿਪਾਰਟਮੈਂਟ ਨੂੰ ਕਹਿ ਕੇ ਉਹ ਰਸਤਾ ਵੀ ਛੇਤੀ ਠੀਕ ਕਰਾਉਣ, ਤਾਂ ਹੀ ਹਾਈਡਰਾ ਹੁਡਰਾ ਅੰਦਰ ਵੜੇਗਾ, ਤਾਂ ਹੀ ਖੰਭੇ ਖੜੇ ਹੋਣਗੇ। ਬਾਕੀ ਕਿ ਜਿਹੜਾ ਰਸਤਾ ਬਣਿਆ ਹੋਇਆ ਇਹਦੇ ਹੇਠ ਨੂੰ ਪਾਣੀ ਸਪਲਾਈ ਹੈ, ਉਹ ਵੀ ਜ਼ਰੂਰੀ ਹੈ ਪੁਲੀ ਬਣਨੀ। ਇਹ ਥੋੜ੍ਹਾ ਕੰਮ ਨਹੀਂ ਹੈਗਾ, ਨਹੀਂ ਤਾਂ ਪੰਚਾਇਤ ਵੀ ਕਰ ਦਿੰਦੀ, ਇਹ ਕੰਮ ਗੌਰਮੈਂਟ ਲੈਵਲ 'ਤੇ ਹੀ ਹੋਣਾ। ਇਸ ਕਰਕੇ ਮੇਰੀ ਆਪਣੇ ਹੀ ਐਮ ਐਲ ਏ ਸਾਹਿਬ ਨੂੰ ਬੇਨਤੀ ਹੈ, ਰਿਕੁਐਸਟ ਹੈ ਵੀ ਇਹ ਵੀ ਕਰ ਦੇਣ। ਬਾਕੀ ਮੈਂ ਇਹ ਗੱਲ ਹੋਰ ਵੀ ਕਹੂੰਗਾ ਵੀ ਜਦ ਤੱਕ ਐਮ ਐਲ ਏ ਸਾਹਿਬ ਤੱਕ ਪਹਿਲਾਂ ਕੋਈ ਗੱਲ ਜਾਂਦੀ ਨਹੀਂ, ਜਦ ਤੱਕ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਪਹਿਲਾਂ ਉਹਨਾਂ ਦੀ ਨੌਲੇਜ ਲਿਆਉਣੀ ਚਾਹੀਦੀ ਹੈ। ਜਦੋਂ ਮੇਰੀ ਗੱਲ ਹੋਈ, ਉਹ ਕਹਿੰਦੇ ਸਾਡੇ ਧਿਆਨ 'ਚ ਨਹੀਂ ਹੈਗਾ, ਵੀ ਧਿਆਨ 'ਚ ਹੈ ਨਹੀਂ ਸੀ ਗੱਲ। ਚਲੋ ਫਿਰ ਨਿਊਜ਼ ਲੱਗੀ। ਮੈਨੂੰ ਮੈਂ ਇਹ ਅਪੀਲ ਕਰਨੀ ਚਾਹੁੰਦਾ ਵੀ ਜਿਹੜੀ ਆ ਖਬਰ ਹੈ ਨਾ, ਜਦ ਲਾਉਣੀ ਆਪਾਂ ਨੇ, ਤਾਂ ਪਹਿਲਾਂ ਜਿਹੜਾ ਸੰਬੰਧਿਤ ਐਮ ਐਲ ਏ ਜਾਂ ਹੋਰ ਆ, ਉਹਨਾਂ ਨਾਲ ਗੱਲ ਕਰ ਲੈਣੀ ਚਾਹੀਦੀ ਇੱਕ ਵਾਰ, ਉਹਦੇ ਨੌਲੇਜ ਵਿੱਚ ਹੋਵੇ, ਫਿਰ ਕੰਮ ਨਾ ਹੋਇਆ ਫਿਰ ਆਪਾਂ ਨਿਊਜ਼ ਲਾ ਦਈਏ, ਕੋਈ ਪ੍ਰੋਬਲਮ ਨਹੀਂ।